ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਨਿਊਜ਼ ਪੁਆਇੰਟ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸੁਰਖੀਆਂ ਦੇ ਉੱਤੇ ਨਜ਼ਰ ਮਾਰੀ ਜਾਣੀ ਹੈ। ਵਿਵੇਕ ਕੁਮਾਰ ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਮੇਰੇ ਨਾਲ ਸਟੂਡੀਓ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਮੌਜੂਦ ਰਹਿਣਗੇ। ਵਿਵੇਕ ਜੀ, ਇੱਕ NDPS ਮਾਮਲਿਆਂ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਮਾਮਲਾ ਜਾਂਦਾ ਹੈ, ਉੱਥੇ ਜਾ ਕੇ ਉਹ ਪੂਰੇ ਮਾਮਲੇ ਦੀ ਗੱਲਬਾਤ ਹੁੰਦੀ ਹੈ, ਜਾਂਚ ਪੜਤਾਲ ਹੁੰਦੀ ਹੈ, ਪਰ ਆਖਰ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਵੱਲੋਂ ਪੰਜਾਬ ਤੇ ਹਰਿਆਣੇ ਦੀ ਪੁਲਿਸ ਦੇ ਲਈ ਟ੍ਰੇਨਿੰਗ ਸੈਸ਼ਨ ਕੀਤੇ ਜਾਣ ਦੀ ਗੱਲ ਆਖ ਦਿੱਤੀ ਗਈ ਹੈ, ਡੀਜੀਪੀਜ਼ ਨੂੰ ਹੁਕਮ ਵੀ ਦੇ ਦਿੱਤੇ ਗਏ।
ਜੀ। ਹੂੰ। ਜੀ।
ਪੂਰਾ ਮਾਮਲਾ ਕੀ ਹੈ, ਇੱਕ ਵਾਰ ਇਹ ਦੱਸੋ।
ਜੇਂਦਰ, ਆਪਾਂ ਇੱਕ ਅੱਗੇ ਵਧੀਏ ਤੇ ਪਹਿਲਾਂ ਮੈਂ ਚਾਹੁੰਦਾ ਕਿ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿੱਤਾ ਜਾਵੇ ਕਿ NDPS ਮਾਮਲਾ ਹੁੰਦਾ ਕੀ ਹੈ। ਸੋ ਨਾਰਕੋਟਿਕਸ ਦੇ ਨਾਲ ਇਹ ਮਾਮਲੇ ਜੁੜੇ ਹੁੰਦੇ ਨੇ ਕਿ ਨਸ਼ਾ ਤਸਕਰੀ, ਨਸ਼ੇ ਦੀ ਖੇਤੀ, ਨਸ਼ੇ ਨੂੰ ਸਟੋਰ ਕਰਕੇ ਰੱਖਣਾ, ਨਸ਼ੇ ਨੂੰ ਵੇਚਣਾ, ਨਸ਼ੇ ਨੂੰ ਖਰੀਦਣਾ, ਹਾਂ, ਡਰੱਗ ਮਨੀ ਵਗੈਰਾ।
ਬਿਲਕੁਲ। ਨਸ਼ੇ, ਡਰੱਗ ਮਨੀ।
ਸੋ ਇਹ ਸਾਰੇ ਜਿਹੜੇ ਮਤਲਬ ਕਹਿ ਦਈਏ ਕਿ ਗੈਰ ਕਾਨੂੰਨੀ ਕੰਮ ਨੇ। ਇਹ ਜੇਕਰ ਕੋਈ ਬੰਦਾ ਫੜਿਆ ਜਾਂਦਾ ਨਸ਼ਾ ਤਸਕਰੀ ਕਰਦਾ ਹੋਇਆ, ਨਸ਼ੇ ਦੀ ਸਮਗਲਿੰਗ ਕਰਦਾ ਹੋਇਆ, ਨਸ਼ਾ ਖਰੀਦਦਾ, ਨਸ਼ਾ ਵੇਚਦਾ, ਨਸ਼ੇ ਦੀ ਖੇਤੀ, ਨਸ਼ੇ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਰੱਖਦਾ ਹੋਇਆ, ਸੋ ਉਹਦੇ ਉੱਤੇ NDPS ਮਾਮਲੇ ਦੇ ਤਹਿਤ ਜਿਹੜਾ ਆ ਉਹ ਪਰਚਾ ਜਿਹੜਾ ਉਹ ਚੱਲਦਾ ਹੈ।
ਹੂੰ ਹੂੰ
ਸੋ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਜਿਹੜਾ ਨੇ ਇਹਨਾਂ ਦੇ ਉੱਤੇ ਮਾਮਲਾ ਚੱਲਦਾ, ਈਵਨ ਕਿ ਕਈ ਪੋਲੀਟੀਸ਼ੀਅਨਸ ਦੇ ਉੱਤੇ ਵੀ।
ਹੂੰ
ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਹੋਰੀ ਪਟਿਆਲਾ ਦੇ ਵਿੱਚ ਪੇਸ਼ ਹੋਏ ਨੇ, ਉਹ ਵੀ NDPS ਦਾ ਮਾਮਲਾ।
ਬਿਲਕੁਲ ਪੇਸ਼ ਹੋਏ ਨੇ, ਉਹ NDPS ਸੀ ਜੀ।
ਤੇ ਇਸ ਤੋਂ ਪਹਿਲਾਂ ਜਿਹੜੇ ਸੁਖਪਾਲ ਸਿੰਘ ਖਹਿਰਾ ਹੋਰੀ ਜਿਹੜੇ ਮਾਮਲੇ ਚੋਂ ਬਾਹਰ ਆਏ ਨੇ, ਉਹ ਵੀ NDPS ਦਾ ਮਾਮਲਾ ਹੈ।
ਹੂੰ
ਸੋ ਉਹਨਾਂ ਦੇ ਉੱਤੇ ਵੀ ਨਸ਼ਾ ਤਸਕਰੀ ਜਿਹੇ ਤੇ ਡਰੱਗ ਮਨੀ ਹੈ ਨਾ, ਤੇ ਇਹਨਾਂ ਸਾਰੇ ਚੀਜ਼ਾਂ ਦੇ ਜਿਹੜਾ ਨੇ ਇਲਜ਼ਾਮ ਨੇ ਉਹ ਲੱਗਦੇ ਰਹੇ ਨੇ।
ਹੂੰ
ਸੋ ਹੁਣ ਇਹੀ ਇੱਕ ਮਾਮਲਾ ਜਿਹੜਾ ਆ ਉਹ ਹਰਿਆਣਾ ਦੇ ਭੁਪਿੰਦਰ ਸਿੰਘ, ਜਿਹੜਾ ਕਿ ਚਰਖੀ ਚਾਦਰੀ ਦਾ ਰਹਿਣ ਵਾਲਾ, ਉਹਨੇ ਇੱਕ ਪਟੀਸ਼ਨ ਪਾਈ ਸੀਗੀ ਚਰਖੀ ਚਾਦਰੀ ਦੇ ਵਿੱਚ, ਉਹਦੇ ਤੇ ਮਾਮਲਾ ਦਰਜ ਹੋਇਆ ਸੀਗਾ NDPS ਦਾ।
ਹੂੰ ਹੂੰ
ਸੋ ਅਦਾਲਤ ਨੇ ਉਹਨੂੰ ਜਿਹੜੀ ਹੈ ਸਜ਼ਾ ਸੁਣਾਤੀ ਸੀ।
ਹੂੰ
ਸੋ ਉਸ ਤੋਂ ਬਾਅਦ ਭੁਪਿੰਦਰ ਸਿੰਘ ਨੇ ਜਿਹੜਾ ਹਾਈ ਕੋਰਟ ਦਾ ਰੁਖ ਕੀਤਾ ਤੇ ਚਰਖੀ ਚਾਦਰੀ ਦੀ ਅਦਾਲਤ ਦੀ ਜਿਹੜੀ ਸਜ਼ਾ ਸੁਣਾਈ ਗਈ ਸੀ ਉਹਨੂੰ ਚੈਲੰਜ ਕੀਤਾ ਕਿ ਇਹ ਸਜ਼ਾ ਜਿਹੜੀ ਹੈ ਇਹ ਠੀਕ ਨਹੀਂ ਸੁਣਾਈ ਗਈ ਤੇ ਮੇਰੇ ਉੱਤੇ NDPS ਮਾਮਲਾ ਜਿਹੜਾ ਆ ਉਹ ਜ਼ਬਰਦਸਤੀ ਲਾਇਆ ਜਦ ਕਿ ਬਣਦਾ ਨਹੀਂ ਸੀਗਾ।
ਹੂੰ
ਸੋ ਉਸ ਤੋਂ ਬਾਅਦ ਕੋਰਟ ਨੇ ਜਦੋਂ ਕੁਝ ਫੈਕਟਸ ਸਾਹਮਣੇ ਆਏ, ਕੁਝ ਵੀ ਚੀਜ਼ਾਂ ਸਾਹਮਣੇ ਆਈਆਂ, ਸੋ ਉਹਨਾਂ ਨੇ ਕਿਹਾ ਕਿ ਦੇਖੋ ਜੀ, ਤੁਸੀਂ NDPS ਦਾ ਮਾਮਲਾ ਪਾ ਦਿੰਦੇ ਹੋ ਪਰ ਤੁਹਾਨੂੰ ਜਾਂਚ ਜਿਹੜੀ ਆ ਉਹ ਕਰਨੀ ਨਹੀਂ ਆਉਂਦੀ।
ਹੂੰ
ਸੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੇ NDPS ਮਾਮਲੇ ਦੇ ਵਿੱਚ ਜੇਕਰ ਸਭ ਤੋਂ ਵਧੀਆ ਸੂਬਾ ਕੋਈ ਕਾਰਵਾਈ ਕਰਦਾ ਤਾਂ ਉਹ ਹਿਮਾਚਲ ਹੈ। ਤੇ ਕਹਿੰਦੇ ਕਿ ਪੰਜਾਬ ਦੇ DGP ਤੇ ਹਰਿਆਣੇ ਦੇ DGP ਨੂੰ ਇੱਕ ਹੁਕਮ ਸੁਣਾ ਤੇ ਕਿ 15 ਦਿਨ ਦਾ ਸਮਾਂ ਦਿੰਦੇ ਆ, ਆਪਣੇ ਆਪਣੇ ਬੈਚ ਤਿਆਰ ਕਰ ਲਓ, ਤੁਹਾਨੂੰ ਅਸੀਂ ਭੇਜਾਂਗੇ ਧਰਮਸ਼ਾਲਾ, ਧਰਮਸ਼ਾਲਾ ਦੇ ਵਿੱਚ ਦੋਰਾਹਾ ਹਾਂ ਕਰਕੇ ਪੁਲਿਸ ਟ੍ਰੇਨਿੰਗ ਸੈਂਟਰ ਹੈ, ਕਹਿੰਦੇ ਉੱਥੇ ਜਾਓ, ਉੱਥੇ ਜਾ ਕੇ ਟ੍ਰੇਨਿੰਗ ਲੈ ਕੇ ਆਓ ਕਿ NDPS ਦੇ ਮਾਮਲੇ ਦੇ ਵਿੱਚ ਜਾਂਚ ਤੇ ਕਾਰਵਾਈ ਜਿਹੜੀ ਆ ਉਹ ਕਰਨੀ ਕਿੱਦਾਂ ਹੈ।
ਹੂੰ ਹੂੰ
ਕਹਿੰਦੇ ਤੁਹਾਨੂੰ ਪਤਾ ਲੱਗੇ ਕਿ NDPS ਦਾ ਮਾਮਲਾ ਪੈਂਦਾ ਕਿੱਦਾਂ, ਫਿਰ ਉਸ ਤੋਂ ਬਾਅਦ ਉਹਦੀ ਇਨਕੁਆਇਰੀ ਕਿੱਦਾਂ ਹੁੰਦੀ ਹੈ, ਜਾਂਚ ਕਿੱਦਾਂ ਹੁੰਦੀ ਹੈ ਤੇ ਫਿਰ ਸਜ਼ਾ ਤੱਕ ਕਿਵੇਂ ਲੈ ਕੇ ਜਾਇਆ ਜਾਂਦਾ ਹੈ।
ਹੂੰ ਹੂੰ
ਸੋ ਕਹਿੰਦੇ 15 ਦਿਨ ਦਾ ਸਮਾਂ ਹੈ, ਆਪਦੇ ਆਪਦੇ ਬੈਚ ਤਿਆਰ ਕਰੋ ਤੇ ਭੇਜੋ।
ਅੱਛਾ ਜੀ।
ਤੇ ਰੈਂਕ ਡਿਸਾਈਡ ਕਰੋ ਕਿ ਕਿਹੜੇ ਕਿਹੜੇ ਰੈਂਕ ਦੇ ਅਧਿਕਾਰੀ ਜਿਹੜਾ ਨੇ ਉਹ ਭੇਜੇ ਜਾਣੇ ਨੇ, ਹਵਲਦਾਰ ਭੇਜਣੇ ਆ, SHO ਭੇਜਣੇ ਆ, ਕਿਹੜੇ ਅਫਸਰ ਭੇਜਣੇ ਆ।
ਹੂੰ
ਕਹਿੰਦੇ ਉਹਨਾਂ ਦਾ ਬੈਚ ਤਿਆਰ ਕਰਕੇ ਲਿਸਟ ਦਿਓ ਤੇ ਉਹਨਾਂ ਨੂੰ ਭੇਜੋ। 3 ਮਹੀਨੇ ਜਿਹੜਾ ਨੇ ਉਹ ਟ੍ਰੇਨਿੰਗ ਲੈਣਗੇ, ਉਸ ਤੋਂ ਬਾਅਦ ਆ ਕੇ ਫਿਰ ਉਹ NDPS ਦੇ ਮਾਮਲੇ 'ਚ ਕਾਰਵਾਈ ਕਿਵੇਂ ਕਰਦੇ ਨੇ ਉਹ ਆ ਕੇ ਆਪਦੇ ਬਾਕੀਆਂ ਨੂੰ ਵੀ ਸਿਖਾਉਣਗੇ।
ਹੂੰ
ਤੁਸੀਂ ਆਪਣੇ 4-5 ਬੈਚ ਜਿਹੜਾ ਨੇ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਆਪਣੇ ਤਿਆਰ ਕਰੇ ਤੇ ਉੱਥੇ ਭੇਜੇ। ਸੋ ਇਸ ਤਰੀਕੇ ਦੀ ਜਿਹੜਾ ਹੁਕਮ ਨੇ ਉਹ ਹਾਈ ਕੋਰਟ ਦੇ ਵੱਲੋਂ ਸੁਣਾਏ ਗਏ ਨੇ।
ਹੂੰ
ਤੇ ਹੁਣ ਆ ਜਾਂਦੇ ਇੰਦਰ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਇਹ ਚੀਜ਼ਾਂ ਚੱਲੀਆਂ ਕਿਉਂ ਨੇ।
ਹੂੰ ਜੀ ਬਿਲਕੁਲ।
ਸੋ ਹੁਣ ਪੰਜਾਬ ਦੇ ਵਿੱਚ ਗੱਲ ਕਰ ਲਈਏ ਤੇ ਪੰਜਾਬ ਦੇ ਨਾਲ ਲੱਗਦੇ ਕੁਝ ਜਿਹੜੇ ਇਲਾਕੇ ਨੇ ਜਿਹੜੇ ਆਂਦੇ ਹਰਿਆਣਾ ਦੇ ਵਿੱਚ ਨੇ ਤੇ ਲੱਗਦੇ ਪੰਜਾਬ ਦੇ ਵਿੱਚ ਨੇ, ਜਿਵੇਂ ਕਿ ਅੰਬਾਲਾ ਐਗਜ਼ਾਮਪਲ ਦੇ ਲਈ ਲੈ ਲਈਏ, ਹਨਾ।
ਹੂੰ
ਸੋ ਚੰਡੀਗੜ੍ਹ ਦੇ ਨਾਲ ਲੱਗਦਾ, ਇੱਧਰਲੇ ਪਾਸੇ ਚਲੇ ਜਾਓ ਤਾਂ ਰਾਜਪੁਰੇ ਦੇ ਨਾਲ ਲੱਗਦਾ ਹੈ, ਹਨਾ।
ਜੀ
ਸੋ ਉਹ ਜਿਹੜੇ ਇਲਾਕੇ ਪੰਜਾਬ ਦੇ ਨਾਲ ਲੱਗਦੇ ਨੇ, ਹਨਾ, ਸ਼ੰਭੂ ਤੋਂ ਉੱਧਰਲਾ ਹਿੱਸਾ ਆ ਗਿਆ, ਕਿਉਂਕਿ ਸ਼ੰਭੂ ਦਾ ਨਾਮ ਇਸ ਕਰਕੇ ਲਿਆ ਕਿ ਲੋਕ ਜਿਹੜਾ ਨੇ ਉਹ ਜਲਦੀ ਸਮਝ ਜਾਣਗੇ, ਕਿਉਂਕਿ ਸ਼ੰਭੂ ਇਸ ਵੇਲੇ ਕਾਫੀ ਹੌਟ ਪੁਆਇੰਟ ਹੈ।
ਬਿਲਕੁਲ। ਹੂੰ
ਸੋ ਜਿਵੇਂ ਜਿੱਥੇ ਪੁਲਿਸ ਦੀ ਬੈਰੀਕੇਡਿੰਗ ਲੱਗੀ ਹੋਈ, ਉੱਧਰਲੇ ਪਾਸੇ ਵਾਲਾ ਇਲਾਕਾ ਉਹ ਪੈਂਦਾ ਹਰਿਆਣੇ ਦੇ ਵਿੱਚ ਟੋਲ ਪਲਾਜ਼ਾ ਤੋਂ, ਪਰ ਪੈਂਦਾ ਪੰਜਾਬ ਦੇ ਨਾਲ ਹੈ।
ਜੀ।
ਸੋ ਇੱਦਾਂ ਦੇ ਇਲਾਕਿਆਂ ਦੇ ਵਿੱਚ ਨਸ਼ਾ ਤਸਕਰੀ, ਨਸ਼ਾ ਸਮਗਲਿੰਗ ਤੇ ਨਸ਼ਾ ਦੀ ਕੰਜ਼ੰਪਸ਼ਨ, ਨਸ਼ੇ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਰੱਖਣਾ, ਖਰੀਦਣਾ, ਵੇਚਣਾ, ਸੋ ਇਹ ਮਾਮਲੇ ਜਿਹੜਾ ਨੇ ਉਹ ਜ਼ਿਆਦਾ ਦਰਜ ਹੋ ਰਹੇ ਨੇ।
ਹੂੰ
ਇਹ ਬਹੁਤ ਸਾਰੇ ਲੋਕ ਜਿਹੜਾ ਨੇ ਇਸ ਵਿੱਚ ਫੜੇ ਜਾ ਰਹੇ ਨੇ ਤੇ ਉਹਨਾਂ ਨੂੰ ਜਿਹੜਾ ਆ ਫਿਰ NDPS ਮਾਮਲੇ ਦੇ ਵਿੱਚ ਰੱਖਿਆ ਜਾ ਰਿਹਾ। ਹੁਣ ਫੋਰ ਐਗਜ਼ਾਮਪਲ ਦੇ ਲਈ ਅਸੀਂ ਗੱਲ ਕਰ ਲੈਂਦੇ ਹਾਂ ਕਿਸੇ ਪੋਲੀਟੀਸ਼ੀਅਨ ਦੀ, ਆਪਾਂ ਗੱਲ ਕਰ ਲੈਂਦੇ ਹਾਂ ਬਿਕਰਮ ਮਜੀਠੀਆ ਹੋਰਾਂ ਦੀ ਕਿ NDPS ਮਾਮਲੇ ਦੇ ਵਿੱਚ ਨੇ।
ਹੂੰ ਜੀ।
ਬਿਕਰਮ ਮਜੀਠੀਆ ਕਹਿ ਰਹੇ ਨੇ ਕਿ ਸਾਨੂੰ ਕੋਰਟ ਨੇ ਤਾਂ ਰਾਹਤ ਦੇ ਦਿੱਤੀ ਹੈ, ਪਰ ਤੁਸੀਂ ਜਿਹੜਾ ਜਾਣਬੁੱਝ ਕੇ SIT ਤੇ SIT ਬਣਾਈ ਜਾ ਰਹੇ ਹੋ। ਸੋ ਜਿਹੜੀ ਪੁਰਾਣੇ ਮਾਮਲੇ ਨੂੰ ਚੱਕ ਕੇ, ਸੋ ਉੱਥੇ ਹੁਣ ਆਪਾਂ ਆ ਜਾਈਏ ਕਿ ਜਿਹੜੀ ਇਹਨਾਂ ਤੋਂ ਪਹਿਲਾਂ ਜਿਹੜੀ SIT ਬਣੀ ਸੀਗੀ ਉਸ ਦੇ ਮੁਖੀ ਰਿਟਾਇਰ ਹੋ ਗਏ, ਨਵੀਂ SIT ਬਣਾਈ ਗਈ।
ਤੇ ਪੁਰਾਣੇ ਮਾਮਲੇ ਨੂੰ ਚੱਕ ਰਹੇ ਹੋ।
ਸੋ ਨਵੀਂ SIT ਦਾ ਹੈੱਡ ਬਦਲਣ ਦੀ ਥਾਂ ਦੇ ਉੱਤੇ ਪੂਰੀ ਦੀ ਪੂਰੀ SIT ਬਦਲ ਦਿੱਤੀ ਗਈ ਸੀਗੀ।
ਬਿਲਕੁਲ ਜੀ, ਡੈਫੀਨੇਟਲੀ।
ਸੋ ਜਿਹੜੇ ਅਫਸਰ ਉਸ ਸਮੇਂ ਪੁਰਾਣੀ SIT ਦੇ ਵਿੱਚ ਕੰਮ ਕਰ ਰਹੇ ਸੀਗੇ, ਸੋ ਮੇਨ ਮੁੱਖ ਅਫਸਰ ਬਦਲਿਆ ਸੀ, ਬਾਕੀ ਅਫਸਰ ਉਹੀ ਰਹਿਣ ਦਿੰਦੇ, ਮੁੱਖ ਅਫਸਰ ਰੱਖਦੇ, ਉਹ ਫਾਈਲਾਂ ਰੀਡ ਕਰਦਾ, ਉਹਨਾਂ ਨਾਲ ਕਿਤੇ 2-3 ਦਿਨ ਦਾ ਸਮਾਂ ਲੱਗਦਾ, ਹਫ਼ਤਿਆਂ ਦਾ ਸਮਾਂ ਲੱਗਦਾ, ਉਹ ਪੂਰੀ ਕੇਸ ਦੇ ਵਿੱਚ ਰਿਸਰਚ ਪੜ੍ਹ ਲੈਂਦੇ।
ਹੂੰ ਜੀ
ਹੁਣ ਨਵੀਂ SIT ਬਣਾ ਕੇ ਉਹ ਨਵੇਂ ਸਿਰੇ ਤੋਂ ਜਿਹੜੀ ਇਹ ਸ਼ੁਰੂ ਕਰੇਗੀ, ਫਿਰ ਉਹ ਜਾਂਚ ਲਈ ਬੁਲਾਏਗੀ, ਫਿਰ ਪੁੱਛ ਗਿੱਛ ਲਈ ਬੁਲਾਏਗੀ, ਫਿਰ ਉਹਨੂੰ ਕੋਈ ਸਬੂਤ ਲੱਭਣਗੇ, ਫਿਰ ਉਹ ਇਨਕੁਆਇਰੀ ਸ਼ੁਰੂ ਕਰੇਗੀ। ਸੋ ਫਿਰ ਲੰਬਾ ਪ੍ਰੋਸੈਸ ਜਿਹੜਾ ਉਹ ਪੈ ਜਾਂਦਾ ਹੈ। ਸੋ ਇੱਥੋਂ ਪਤਾ ਲੱਗਦਾ ਕਿ ਮਾਮਲਾ ਦਰਜ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੀ ਢਿੱਲ ਹੈ ਉਹ ਇਨਕੁਆਇਰੀ ਦੇ ਵਿੱਚ, ਉਹ ਜਾਂਚ ਦੇ ਵਿੱਚ ਆ ਜਾਂਦੀ ਹੈ।
ਜੀ।
ਸੋ ਇਸ ਕਰਕੇ ਜਿਹੜੇ ਇਸ ਤਰੀਕੇ ਦੇ ਹੁਕਮ ਨੇ ਉਹ ਅਦਾਲਤ ਦੇ ਵੱਲੋਂ ਸੁਣਾਏ ਗਏ ਨੇ।
ਹੂੰ
ਤੇ ਇਹਦਾ ਸੁਣਾਉਣ ਦਾ ਕਾਰਨ ਇਹ ਹੈ ਕਿ ਹੁਣ ਪੰਜਾਬ ਦੇ ਵਿੱਚ ਤੇ ਇੱਧਰਲੇ ਪਾਸੇ ਹਰਿਆਣੇ ਦੇ ਕੁਝ ਇਲਾਕੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਇਲਾਕੇ ਨੇ, ਉੱਥੋਂ NDPS ਦੇ ਮਾਮਲੇ ਆਈ ਬਹੁਤ ਰਹੇ ਨੇ, ਤਾਂ ਕਰਕੇ ਜਿਹੜਾ ਹਾਈ ਕੋਰਟ ਨੂੰ ਇਸ ਤਰੀਕੇ ਦੇ ਹੁਕਮ ਜਿਹੜਾ ਨੇ ਉਹ ਸੁਣਾਉਣੇ ਪੈ ਗਏ ਨੇ।
ਜੀ
ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਤੁਹਾਨੂੰ ਯਾਦ ਹੋਵੇਗਾ ਕਿ NDPS ਮਾਮਲੇ ਨੂੰ ਲੈ ਕੇ ਜਿਹੜਾ ਆ ਝਾੜ ਪਈ ਸੀ ਕਿ ਤੁਸੀਂ NDPS ਦੇ ਮਾਮਲੇ ਪਾ ਕਿੱਦਾਂ ਦੇ ਰਹੇ ਹੋ, ਇਹਦੀ ਸਾਨੂੰ ਰਿਪੋਰਟ ਦਿਓ ਕਿ ਹਾਂ ਤੁਹਾਨੂੰ ਕਿਹੜੇ ਕਿਹੜੇ ਪ੍ਰੋਟੋਕਾਲ ਨੇ, ਕਿਹੜੇ ਕਿਹੜੇ ਕ੍ਰਾਈਟੇਰੀਆ ਸੈੱਟ ਕੀਤਾ ਹੋਇਆ ਕਿ ਜੇਕਰ ਇਸ ਕ੍ਰਾਈਟੇਰੀਆ ਦੇ ਵਿੱਚ ਬੰਦਾ ਖਰਾ ਉਤਰਦਾ ਤਾਂ ਉਹਦੇ ਉੱਤੇ NDPS ਦਾ ਮਾਮਲਾ ਜਿਹੜਾ ਉਹ ਪਏਗਾ।
ਬਿਲਕੁਲ।
ਤੇ ਉਹਨਾਂ ਨੇ ਇਹ ਵੀ ਕਿਹਾ ਸੀ NDPS, UAPA ਹਨਾ, ਜਿਹੜੀ ਹੈ NSA ਵਗੈਰਾ, ਇਹ ਤੁਸੀਂ ਕਿਸ ਬੇਸਿਸ ਤੇ ਲਗਾ ਰਹੇ ਹੋ, ਇਹਦੀ ਸਾਨੂੰ ਰਿਪੋਰਟ ਦਿਓ।
ਹੂੰ NSA।
ਸੋ ਹੁਣ ਜਿਹੜੀਆਂ ਨੇ ਇਸ ਤਰੀਕੇ ਦੀਆਂ ਰਿਪੋਰਟਾਂ ਜਿਹੜੀਆਂ ਪਹਿਲਾਂ ਜਾਂ ਗਈਆਂ ਕਿ ਨਹੀਂ ਗਈਆਂ, ਇਹ ਹੁਣ ਅਦਾਲਤਾਂ ਜਾਣਨ ਜਾਂ ਫਿਰ ਜਿਨ੍ਹਾਂ ਤੋਂ ਮੰਗੀਆਂ ਗਈਆਂ ਸੀ ਉਹ ਜਾਣਨ। ਪਰ ਜਿਸ ਤਰੀਕੇ ਨਾਲ ਕਾਰਵਾਈ ਹੁੰਦੀ ਹੈ, ਜਿਸ ਤਰੀਕੇ ਦੇ ਨਾਲ ਸਜ਼ਾਵਾਂ ਦਾ ਪ੍ਰੋਸੈਸ ਚੱਲਦਾ, ਸੋ ਉਹ ਤੋਂ ਕਿਤੇ ਨਾ ਕਿਤੇ ਜਿਹੜਾ ਆ ਹਾਈ ਕੋਰਟ ਨਾਰਾਜ਼ ਦਿਖੀ, ਤਾਂ ਕਰਕੇ ਝਾੜ ਵੀ ਪਾਈ ਤੇ ਟ੍ਰੇਨਿੰਗ ਦੇ ਲਈ ਕਿਹਾ ਵੀ ਗਿਆ ਕਿ ਹਰਿਆਣਾ ਹਿਮਾਚਲ ਜਿਹੜਾ ਆ ਉਹ ਕਿਵੇਂ ਟ੍ਰੇਨਿੰਗ ਕਰਦਾ ਹੈ, ਕਿਵੇਂ ਉਹ ਜਿਹੜਾ ਆ ਪੂਰੀ ਦੀ ਪੂਰੀ ਕਾਰਵਾਈ ਕਰਦਾ, ਇਸ ਦੀ ਟ੍ਰੇਨਿੰਗ ਜਿਹੜੀ ਆ ਤੁਸੀਂ ਲੈ ਕੇ ਆਓ। ਸੋ ਹੁਣ ਦੇਖਣਾ ਇਹ ਹੋਏਗਾ ਕਿ ਉੱਥੋਂ ਜਿਹੜਾ ਆ ਉਹ ਜਾ ਕੇ ਸਿੱਖ ਕੇ ਆਉਂਦੇ ਨੇ ਤੇ ਆ ਕੇ ਫਿਰ ਉਸ ਪੂਰਾ ਪ੍ਰੋਟੋਕੋਲ ਦੇ ਵਿੱਚ ਖਰਾ ਉਤਰਦੇ ਨੇ। ਇੰਦਰ, ਇਹ ਨਹੀਂ ਹੁੰਦਾ ਕਿ ਜਿਹੜੇ ਉੱਥੇ ਅਫਸਰ ਬੈਠੇ ਨੇ ਜਾਂ ਫਿਰ ਜਿਹੜੇ ਉੱਥੇ ਵੱਡੇ ਅਫਸਰ ਪੜ੍ਹ ਕੇ ਲਿਖ ਕੇ ਕਾਨੂੰਨ ਦੀ ਇੰਨੀ ਜਾਣਕਾਰੀ ਲੈ ਕੇ ਪਹੁੰਚੇ ਨੇ, ਉਹਨਾਂ ਨੂੰ ਇਹ ਨਾ ਪਤਾ ਹੋਵੇ ਕਿ ਜਾਂਚ ਕਿਵੇਂ ਹੁੰਦੀ ਹੈ, ਕਾਰਵਾਈ ਕਿਤੇ ਹੁੰਦੀ ਹੈ।
ਬਿਲਕੁਲ ਜੀ।
ਕਿਤੇ ਨਾ ਕਿਤੇ ਜਿਹੜਾ ਪ੍ਰੈਸ਼ਰ ਉਹ ਕਿਤੋਂ ਹੋਰ ਹੀ ਆ ਰਿਹਾ ਹੁੰਦਾ। ਸੋ ਇਸ ਕਰਕੇ ਜਿਹੜੀਆਂ ਉਹ ਕਾਰਵਾਈਆਂ ਉਸ ਲੈਵਲ ਤੇ ਜਾ ਕੇ ਕਰਨੀਆਂ ਪੈਂਦੀਆਂ ਨੇ। ਪਰ ਹੁਣ ਇਹੀ ਹੈ ਕਿ ਜਿਹੜੀਆਂ ਉੱਧਰੋਂ ਟਰੇਨਿੰਗ ਲੈ ਕੇ ਵੀ ਆਉਂਦੇ ਨੇ, ਉਹ ਆ ਕੇ ਫਿਰ ਕੀ ਪੂਰੀ ਤਰੀਕੇ ਦੇ ਨਾਲ ਇੰਪਲੀਮੈਂਟ ਕਰ ਪਾਉਂਦੇ ਨੇ ਜਾਂ ਫਿਰ ਦਬਾਵਾਂ ਦੇ ਵਿੱਚ ਹੀ ਰਹਿ ਜਾਂਦੇ ਨੇ ਕਿ ਦਬਾਅ ਆ ਗਿਆ ਜੀ, ਬੰਦਾ ਫੜਿਆ ਸੀਗਾ, ਕਿਸੇ ਦਾ ਫੋਨ ਆ ਗਿਆ ਤੇ ਛੱਡਣਾ ਪੈ ਗਿਆ, ਹਨਾ। ਫਿਰ ਉਹ ਜੇਕਰ ਉਹ ਬੰਦਾ ਕਾਬੂ ਨਹੀਂ ਆ ਰਿਹਾ ਤਾਂ ਇੱਧਰੋਂ ਆ ਗਿਆ ਫੋਨ ਕਿ ਫਲਾਨੇ ਦਾ ਬੰਦਾ ਹੈ, ਤੁਸੀਂ ਇਹਦੇ ਤੇ ਫਲਾਨਾ ਐਕਟ ਲਾ ਕੇ ਇਹਨੂੰ ਅੰਦਰ ਕਰੋ।
ਬਿਲਕੁਲ।
ਸੋ ਫਿਰ ਹੁਣ ਇਹ ਵੀ ਦੇਖਣਾ ਪਏਗਾ ਕਿ ਹੁਣ ਜਿਹੜਾ ਆ ਕੇ ਇੰਡੀਪੈਂਡੈਂਟ ਤੌਰ ਦੇ ਉੱਤੇ ਕੰਮ ਕਰਦੇ ਨੇ ਜਾਂ ਫਿਰ ਦਬਾਅ ਦੇ ਵਿੱਚ ਆ ਕੇ ਹੀ ਜਿਹੜਾ ਨੇ ਕੰਮ ਹੋਣਗੇ। ਤੇ ਫਿਰ ਜੇਕਰ ਦਬਾਅ ਦੇ ਵਿੱਚ ਆ ਕੇ ਕੰਮ ਹੋਣਗੇ ਤਾਂ ਫਿਰ ਮੈਨੂੰ ਲੱਗਦਾ ਨਹੀਂ ਕਿ ਟ੍ਰੇਨਿੰਗ ਦੇ ਲਈ ਭੇਜਣ ਦਾ ਕੋਈ ਫਾਇਦਾ ਹੈ। ਪਰ ਹਾਂ, ਹਾਈ ਕੋਰਟ ਨੇ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਹੈ, ਇੱਕ ਵੱਡਾ ਹੁਕਮ ਸੁਣਾਏ ਨੇ ਕਿ 15 ਦਿਨ ਦਾ ਸਮਾਂ ਦਿੱਤਾ ਕਿ ਆਪਦੇ ਬੈਚ ਤਿਆਰ ਕਰੋ ਤੇ ਜਾ ਕੇ ਜਿਹੜਾ ਆ ਔਰ ਟ੍ਰੇਨਿੰਗ ਲੈ ਕੇ ਆਓ ਕਿ ਤੁਹਾਨੂੰ ਆਂਦਾ ਨਹੀਂ ਹੈਗਾ ਕਿ NDPS ਮਾਮਲੇ ਦੇ ਵਿੱਚ ਜਾਂਚ ਜਿਹੜੀ ਆ ਉਹ ਕਿਵੇਂ ਕੀਤੀ ਜਾਣੀ ਹੈ।
ਜੀ, ਸੋ ਬਹੁਤ ਬਹੁਤ ਧੰਨਵਾਦ ਵਿਵੇਕ ਜੀ।
ਧੰਨਵਾਦ ਜੀ।
ਸੋ ਸਾਡੀ ਇਸ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ, ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ Sky News Punjab.
ਸਤਿ ਸ਼੍ਰੀ ਅਕਾਲ।